ਬਸ ਗੁਰਦੁਆਰਾ ਸਾਹਿਬ ਨੇੜੇ ਹੀ ਹੈ, Gurudwara Sahib Chail. ਹਰਲੀਨ, ਥੱਕ ਗਿਆ ਲੱਗਦਾ ਓਏ। ਖੇਡੀ ਜਾਂਦਾ, ਥੱਕਿਆ ਨਹੀਂ। ਐਂ ਖੇਡਦਾ ਹੁੰਦਾ। ਅੱਛਾ, ਇਹ ਗੇਮ ਬਣ ਜਾਂਦੀ ਹੈ ਐਂ ਕਰਕੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਚੈਲ ਗੁਰਦੁਆਰੇ ਦਾ ਇਤਿਹਾਸ ਕੀ ਹੈ ਜੀ?
ਇਹ ਸਥਾਨ ਜਿਸ ਦੇ ਆਪ ਦਰਸ਼ਨ ਕਰ ਰਹੇ, ਤੇ ਜਦੋਂ ਅੰਗਰੇਜ਼ਾਂ ਨੇ ਉਹਨਾਂ ਨੂੰ ਸ਼ਿਮਲਾ ਐਂਟਰੀ ਬੈਨ ਕੀਤਾ, ਤਦ ਉਹਨਾਂ ਨੇ ਚੈਲ ਨੂੰ ਸਮਰ ਕੈਪੀਟਲ ਬਣਾਇਆ। ਤੇ ਜਦੋਂ ਸਮਰ ਕੈਪੀਟਲ ਬਣਾਇਆ ਤਾਂ ਸਭ ਤੋਂ ਪਹਿਲਾਂ ਸਟਾਰਟਿੰਗ ਗੁਰਦੁਆਰਾ ਸਾਹਿਬ ਤੋਂ ਹੋਈ ਆ, ਕਿਉਂਕਿ ਗੁਰਦੁਆਰਾ ਸਾਹਿਬ ਦਾ ਬਿਜਲੀ ਮੀਟਰ ਨੰਬਰ MEC 1 ਹੈ। This is the starting point of Chail. ਤੇ ਜਦੋਂ ਰਿਆਸਤਾਂ ਖਤਮ ਹੋਈਆਂ, ਪਹਿਲੇ ਪੈਪਸੂ ਪੰਜਾਬ ਦੇ ਅੰਡਰ ਹੁੰਦਾ ਸੀ, Himachal ਬਣਨ ਤੋਂ ਬਾਅਦ ਗੁਰਦੁਆਰਾ ਸਾਹਿਬ Himachal ਗਵਰਨਮੈਂਟ ਦੇ ਅਧੀਨ ਆ ਗਿਆ। ਕਹਿਣ ਨੂੰ ਤਾਂ Himachal ਗਵਰਨਮੈਂਟ ਦੇ ਅਧੀਨ ਆ ਗਿਆ, ਪਰ ਗਵਰਨਮੈਂਟ ਨੇ ਇਹਨੂੰ ਬਿਲਕੁਲ ਲਾਵਾਰਸ ਛੱਡਿਆ ਸੀਗਾ। ਇਹ ਗੁਰਦੁਆਰਾ ਸਾਹਿਬ ਦੀ ਤੇ ਇੰਨੀ ਖਸਤਾ ਹਾਲਤ ਸੀ, ਇੱਥੇ ਨਾ ਤਾਂ ਕੋਈ ਪੌੜੀਆਂ ਹੁੰਦੀਆਂ ਸਨ, ਨਾ ਕੋਈ ਪ੍ਰੋਪਰ ਰਸਤਾ ਹੁੰਦਾ ਸੀ। ਜੀ। ਇੱਥੇ ਬਿਲਡਿੰਗ ਦੀ ਵੀ ਖਸਤਾ ਹਾਲਤ ਸੀ। ਇੱਥੇ ਪਹਿਲਾਂ 77 ਦਿਨ ਲਾਈਟ ਕੱਟੀ ਰਹੀ ਹੈ ਜੀ, due to non payment. Government ਨੇ 10 ਸਾਲ ਤੋਂ ਬਿਜਲੀ ਬਿੱਲ ਨਹੀਂ ਭਰੇ ਸਨ। ਜੀ। ਫਿਰ SDMDC ਨੇ ਜਵਾਬ ਦਿੱਤਾ, ਸਾਡੇ ਕੋਲ ਫੰਡ ਨਹੀਂ, ਆਪਣੇ ਸੋਰਸਸ ਖੁਦ ਕ੍ਰੀਏਟ ਕਰੋ। ਫਿਰ ਮੈਂ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਅਨੰਦਪੁਰ ਸਾਹਿਬ, ਪੌਂਟਾ ਸਾਹਿਬ, ਸੋਲਨ, ਸ਼ਿਮਲਾ, ਚੰਡੀਗੜ੍ਹ, ਸਭ ਕਮੇਟੀਆਂ ਨਾਲ ਕੰਟੈਕਟ ਕੀਤਾ। ਕੋਈ ਕਹਿੰਦਾ ਜੀ ਗਵਰਨਮੈਂਟ ਦੇ ਅੰਡਰ ਆ, ਗਵਰਨਮੈਂਟ ਪੇਮੈਂਟ ਕਰੇ, ਕੋਈ ਕਹਿੰਦਾ ਸਾਨੂੰ ਕਬਜ਼ਾ ਮਿਲੇਗਾ ਤੇ ਕਰਾਂਗੇ, ਤੇ ਕੋਈ ਕਹਿੰਦਾ ਜੀ ਚੜ੍ਹਾਵਾ ਨਹੀਂ ਹੈ, ਹਾਂਜੀ। ਕਿਉਂਕਿ ਲੜਾਈ ਤੇ ਗੋਲਕਾਂ ਦੀਆਂ। ਜੀ। ਤੇ ਉਹਨਾਂ ਦੇ ਨਾਲ ਦਾਸ ਨੇ ਕੰਪਿਊਟਰ ਸੀਗਾ ਤੇ ਮੈਂ ਸਟੇਟਸ ਪਾਇਆ ਫੇਸਬੁੱਕ ਤੇ।
ਜੀ।
ਤੇ ਅਮਰੀਕਾ ਤੋਂ ਇੱਕ ਸੱਜਣ ਨੇ 1,00,158 ਰੁਪਏ ਦਾ ਡਰਾਫਟ ਭੇਜਿਆ, ਤਦ ਇਹ ਲਾਈਟ ਚਾਲੂ ਹੋਈ ਹੈ।
ਜੀ।
ਤੇ ਮੇਰਾ ਪਹਿਲਾ ਇੰਟਰਵਿਊ ਆਇਆ ਸੀ ਚੜ੍ਹਦੀ ਕਲਾ ਟਾਈਮ ਟੀਵੀ ਤੇ, YouTube ਤੇ ਆਇਆ, ਹਨੇਰੇ ਵਿੱਚ ਗੁਰੂ ਘਰ। ਤੇ ਡੇ ਐਂਡ ਨਾਈਟ ਚੈਨਲ, ਚੈਲ ਗੁਰਦੁਆਰੇ ਦਰਸ਼ਨ, ਟਾਕਿੰਗ ਪੰਜਾਬ ਦਾ ਗੁਰਦੁਆਰਾ of Himachal government, MH1, Janata TV, ABP channel. ਹੁਣ ਤੱਕ 130-35 ਚੈਨਲਾਂ ਤੇ ਇੰਟਰਵਿਊ ਆਇਆ। ਇੱਕ ਸੋਸ਼ਲ ਮੀਡੀਆ ਰਾਹੀਂ ਹੁਣ ਸੰਗਤਾਂ ਤੱਕ ਸਾਰਾ ਇੱਥੋਂ ਦਾ ਸੰਦੇਸ਼ ਪਹੁੰਚਿਆ ਤੇ ਲੋਕਾਂ ਨੂੰ ਪਤਾ ਲੱਗਿਆ ਗੁਰਦੁਆਰਾ ਸਾਹਿਬ ਬਾਰੇ।
ਜੀ।
ਤੇ ਹੁਣ ਤਾਂ ਸੰਗਤ ਥੋੜ੍ਹੀ ਬਹੁਤ, ਹੁਣ ਤਾਂ ਮਤਲਬ ਸੰਗਤ ਕਾਫੀ ਤਾਦਾਦ ਵਿੱਚ ਆਉਣ ਲੱਗ ਗਈ ਹੈ।
ਜੀ।
ਹੁਣ ਤਾਂ ਇਹਨਾਂ ਹਾਈਲਾਈਟ ਹੋ ਗਿਆ, ਇੱਥੇ ਹੁਣ ਡੈਸਟੀਨੇਸ਼ਨ ਵੈਡਿੰਗ ਹੋ ਚੁੱਕੀ ਹੈ 15-16 NRI ਦੀਆਂ।
ਓਕੇ।
ਤੇ ਪੰਜਾਬ ਦੇ ਇੱਕ MLA Amritpal Singh Sukhanand ਦਾ ਆਨੰਦ ਕਾਰਜ ਇੱਥੇ ਪਿਛਲੇ ਸਾਲ ਹੋਇਆ।
ਜੀ।
ਤੇ ਪੰਜਾਬ ਦੀ ਚੈਲ ਵਾਸਤੇ ਇੱਕ ਮਾਣ ਦੀ ਗੱਲ ਹੀ, ਸਾਡੇ ਵਾਸਤੇ ਵੀ ਇੱਕ ਮਾਣ ਦੀ ਗੱਲ ਹੈ ਕਿ ਇੱਕ ਪੰਜਾਬ ਦੀ ਪੂਰੀ ਕੈਬਨਿਟ ਇੱਥੇ ਆਈ, ਇੱਕ ਆਨੰਦ ਕਾਰਜ ਕਰਕੇ ਸਾਡੇ ਗੁਰਦੁਆਰਾ ਸਾਹਿਬ ਪਹੁੰਚੀ ਹੈ। ਤੇ ਸਾਰੇ ਮਿਨਿਸਟਰ ਆਏ ਤੇ ਸੈਂਟਰ ਮਿਨਿਸਟਰ ਵੀ, ਗੁਰਪ੍ਰੀਤ ਮਾਨ ਵਗੈਰਾ ਸਾਰੇ ਆਏ ਸਨ।
ਜੀ।
ਤੇ ਇੱਕ ਹੋਰ ਕਰਨ ਗਰੋਵਰ, ਪੋਪੀ ਜੱਬਲ ਹੈ, ਉਡਾਰੀਆਂ ਸੀਰੀਅਲ ਵਾਲੇ ਹੀਰੋ ਹੀਰੋਇਨ, ਉਹਨਾਂ ਨੇ ਵੀ ਬੰਬੇ ਤੋਂ ਇੱਥੇ ਆ ਕੇ ਆਨੰਦ ਕਾਰਜ ਇੱਥੇ ਕਰਾਇਆ। ਸੋ ਆਪ ਜੀ ਨੂੰ ਬੇਨਤੀ ਹੈ, ਆਪ ਜੀ ਇਸ ਸਥਾਨ ਤੇ ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਲੋਕ ਕਹਿੰਦੇ ਹਨ, "You are living in heaven place." ਸੱਚਮੁੱਚ ਹੀ ਇਹ ਸਵਰਗ ਹੈ। ਇੱਕ ਵਾਰ ਤੁਸੀਂ ਆਓਗੇ, ਤੁਹਾਡਾ ਵਾਪਸ ਜਾਣ ਨੂੰ ਮਨ ਨਹੀਂ ਕਰੇਗਾ। ਸਾਡੇ ਕੋਲ ਇੱਥੇ 70-80 ਬੰਦਿਆਂ ਦੇ ਰਹਿਣ ਦਾ ਇੰਤਜ਼ਾਮ ਹੈ।
ਜੀ।
ਬੇਸ਼ੱਕ ਸਾਡੇ ਕੋਲ ਕਾਮਨ ਹਾਲ ਹੈ, ਰੂਮ ਅਲੱਗ ਨਹੀਂ ਹਨ, ਬਟ ਗੱਦੇ ਰਜਾਈਆਂ ਵਗੈਰਾ ਸਾਡੇ ਕੋਲ ਹਨ।
ਜੀ।
ਸਾਨੂੰ ਉਸ ਤਰ੍ਹਾਂ ਤੇ ਸੰਗਤਾਂ ਨੂੰ ਇੱਕ ਹੋਰ ਬੇਨਤੀ ਵੀ ਹੈ ਕਿ ਜੋ ਵੀ ਅਗਰ ਕੋਈ ਸੇਵਾ ਕਰਨ ਵਾਲਾ ਹੋਏ, ਕੋਈ ਇੱਥੇ ਇੱਕ ਮਤਲਬ ਕੋਈ ਪੰਜ ਸੱਤ ਕਮਰੇ ਕੰਸਟਰਕਸ਼ਨ ਕਰਵਾ ਦੇਣ, ਫੈਮਿਲੀ ਰੂਮ ਬਣ ਜਾਣ ਤੇ ਸੰਗਤਾਂ ਨੂੰ ਹੋਟਲਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਪਏਗੀ।
ਸਹੂਲਤ ਹੋ ਜਾਏਗੀ।
ਤੇ ਦੋ ਪੈਸੇ ਗੁਰਦੁਆਰਾ ਸਾਹਿਬ ਦੀ ਇਨਕਮ ਵਿੱਚ ਵੀ ਵਾਧਾ ਹੋਏਗੀ। ਅੱਛਾ, ਸਰਕਾਰਾਂ ਤੇ ਗੁਰਦੁਆਰਾ ਸਾਹਿਬ ਵਾਸਤੇ ਕੁਝ ਕਰਕੇ ਰਾਜੀ ਨਹੀਂ ਹੈ। ਗੁਰਦੁਆਰੇ ਦੀ ਸੜਕ ਜਿਹੜੀ ਬਾਜ਼ਾਰ ਤੋਂ ਸਿਰਫ 200-250 ਮੀਟਰ ਹੈ।
ਜੀ।
ਪਿਛਲੇ 9 ਸਾਲਾਂ ਤੋਂ ਸਰਕਾਰ ਨੇ ਨਹੀਂ ਬਣਾਈ ਹੈ। ਗਵਰਨਮੈਂਟ ਕੋਈ ਵੀ ਆ ਜਾਏ, ਗੁਰਦੁਆਰਾ ਸਾਹਿਬ ਦੀ ਸੜਕ ਦੀ ਹਾਲਤ ਖਸਤਾ ਹੀ ਹੈ। ਬੇਸ਼ੱਕ ਮੰਦਰਾਂ ਦੀ ਸੜਕਾਂ ਤੇ 2-2, 3-3 ਕਿਲੋਮੀਟਰ ਬਣਾ ਦਿੰਦੇ ਆ ਸਾਲ 'ਚ ਦੋ ਤਿੰਨ ਵਾਰੀ, ਪਰ ਗੁਰੂ ਘਰ ਦੀਆਂ ਸੜਕਾਂ ਬਣਾਉਣ ਵਾਸਤੇ ਪਤਾ ਨਹੀਂ ਕਿਉਂ ਤਕਲੀਫ
ਬਾਬਾ ਜੀ, ਤੁਹਾਡੇ ਕੋਲ ਕਦੋਂ ਤੋਂ ਸੇਵਾ ਨਿਭਾ ਰਹੇ ਹੋ ਤੁਸੀਂ ਇੱਥੇ?
ਮੇਰਾ ਨਾਮ ਪ੍ਰਿਤਪਾਲ ਸਿੰਘ।
ਜੀ।
ਮੈਂ ਆਪਣੀ ਤਿੰਨੋਂ ਬੇਟੀਆਂ ਸਮੇਤ 2001 ਤੋਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਿਹਾ।
ਵਾਹਿਗੁਰੂ।
ਤੇ ਵੈਸੇ ਤਾਂ ਮੈਂ MA Punjabi ਕੀਤੀ ਹੈ, LLB ਇੱਕ ਸਾਲ ਕੀਤੀ, ਇੱਕ ਸਾਲ ਮੈਂ ਫ੍ਰੈਂਚ ਲੈਂਗੁਏਜ ਕਰ ਰਿਹਾ ਸੀ ਦਿੱਲੀ ਯੂਨੀਵਰਸਿਟੀ 84 'ਚ। ਤੇ ਬੇਟੀਆਂ ਨੇ ਵੀ, ਇੱਕ ਬੇਟੀ ਨੇ ਤੇ MA Punjabi, MA English 'ਚ ਟੌਪ ਕੀਤਾ ਖਾਲਸਾ ਕਾਲਜ ਪਟਿਆਲੇ ਤੋਂ। ਉਹ ਹੁਣ ਦੁਬਈ ਜੌਬ ਕਰ ਰਹੀ ਹੈ। ਛੋਟੀ ਬੇਟੀ ਚੰਡੀਗੜ੍ਹ ਚੈਨਲ 'ਚ ਨਿਊਜ਼ ਰੀਡਿੰਗ ਕਰਦੀ ਹੈ।
ਜੀ, ਜੀ।
ਤੇ ਵੱਡੀ ਬੇਟੀ ਦੀ, ਮੇਰੀ ਰਿਟਾਇਰਮੈਂਟ ਤੋਂ ਬਾਅਦ ਵੱਡੀ ਬੇਟੀ ਨੂੰ ਇੱਥੇ ਦੀ ਪੋਸਟ ਮਿਲ ਗਈ ਗ੍ਰੰਥੀ ਦੀ। ਮਤਲਬ she is the first lady to be appointed as ਗ੍ਰੰਥੀ। ਚਲੋ, ਗੁਰੂ ਸਾਹਿਬ ਦੀ ਮਿਹਰ ਸਦਕਾ ਤੇ ਬੇਟੀ ਨੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਤੋਂ ਡਿਪਲੋਮਾ ਕੀਤਾ ਹੈ। ਇੱਕ ਸਾਲ ਬੜੂ ਸਾਹਿਬ ਤੋਂ ਵੀ ਕੀਰਤਨ ਦੀ।
ਬਾਅਦ ਚ ਬੰਦ ਹੋ ਗਿਆ ਸੀ, ਪਹਿਲਾਂ ਚੱਲ ਰਿਹਾ ਸੀ।
ਅੱਛਾ, ਦੁਬਾਰਾ ਸ਼ੁਰੂ ਕਰ ਦੇ। ਕਾਰਡ ਦੀ ਫੋਟੋ ਵੀ ਲੈ ਲਈ ਆਪਾਂ, ਵਿੱਚ ਐਡ ਹੋ ਜੂ।
ਇਹ ਜਿਹਨੇ ਵੀ ਕੋਈ ਸੇਵਾ ਭੇਜਣੀ ਹੋ ਤੇ ਇੱਥੇ ਭੇਜ ਸਕਦੇ ਆ ਜੀ।
ਜੀ।